ਜੀ। ਕਿਹੜੇ ਲੱਗ ਰਹੇ ਬਦਾਮਾਂ ਵਾਲੇ? ਵਾਹ, ਇਹ ਸ਼ਰਦਾਈਆਂ ਸ਼ਹੀਦੀ ਰਗੜੇ। ਸੋ ਨਿਹਾਲ। ਸਤਿ ਸ੍ਰੀ ਅਕਾਲ। ਸ਼ਹੀਦੀ ਰਗੜੇ ਲੱਗ ਰਹੇ, ਵੇਖੋ ਜੈਕਾਰੇ ਛੱਡੇ ਜਾ ਰਹੇ ਆ ਜੀ। ਇੱਧਰ ਨੌਜਵਾਨ ਵੀਰ ਇੱਕ ਖੰਡ ਘੋਲੀ ਜਾਂਦਾ ਵੱਡਾ, ਤੇ ਬੜੇ ਬੱਚੇ ਗੱਭਰੂ ਆ, ਬੜੀ ਸੇਵਾ ਕਰ ਰਹੇ ਮੁੰਡੇ। ਕਰਾਂ ਵੇਖੋ। ਸਨੋਤਰ ਭਰਿਆ ਖਸਖਸ ਦੀ।
ਓਏ ਲਾ, ਓਏ ਰਿਆ।
ਖੇਤੀ ਦੀ ਭਾਊ ਜੀ ਅਸੀਂ ਤਾਂ ਮੰਗ ਕਰਦੇ ਹਾਂ, ਵੇਖੋ ਬਹੁਤ ਜ਼ਰੂਰਤ ਆਂਦੀ ਵੀ ਤੇ ਹੋਣੀ ਚਾਹੀਦੀ ਆ। ਵੀਰ ਜੋਤੀ ਸ਼ਾਹ ਗੇਟ ਤੇ ਲੱਗੇ ਹੋਏ ਆ ਸੇਵਾ ਦੇ ਵਿੱਚ ਸੰਗਤਾਂ ਨੂੰ ਵਰਤਾਉਣ ਦੇ ਵਾਸਤੇ ਜੀ।
ਗੋਪੀ, ਉਦਣ ਵਾਲਾ ਕੰਮ ਨਹੀਂ ਕਰਨਾ।
ਭਰਾ ਕੌਣ ਦੇਵ ਹਨਾ, ਚੱਲ ਰਹੀ ਸੇਵਾ।
ਖੇਤੀ ਚਾਹੀਦੀ।
ਖਸਖਸ ਦੀ ਚਾਹੀਦੀ ਹੈ ਨਾ। ਤੇ ਕਿੰਨੀ ਸ਼ਰਦਾਈ ਆ, ਰਗੜੇ ਲੱਗਦੇ ਆ।
ਗੰਦੀਆਂ ਗੋਲੀਆਂ ਖਾਈ ਜਾਂਦੇ ਮੁੰਡੇ।
ਮੁੰਡੇ ਡੋਡੇ।
ਉਹ ਭਾਤ ਜਿਹੜਾ ਇਹ ਆ ਵੀ ਉਹਦਾ ਫਰਕ ਥੋੜਾ ਜਿਹਾ।
ਫਰਕ ਥੋੜਾ ਨਾ, ਜਵਾਨੀ ਬਾਜੂਗੀ। ਨਾਲੇ ਪੁਰਾਣੇ ਬੰਦੇ ਖਾ ਕੇ ਕੰਮ ਕਿੰਨਾ ਕਰਦੇ ਸੀ।
ਹੋਰ ਬੜਾ ਕੰਮ।
ਇਹ ਥੋੜੀ ਅੱਜ ਦੀ ਮੰਡੀਰ ਦਾ ਕੁੜੇ ਲਾ ਕੇ ਸੁੱਤੀ ਰਹਿੰਦੀ ਆ।
ਹੋਰ ਨਾ ਜਿਹੜੀਆਂ ਹੁਣ ਗੋਲੀਆਂ ਗਾਲੀਆਂ ਸੈਂਟਰ ਵਾਲੀਆਂ।
ਹਾਂਜੀ, ਹਾਂਜੀ।
ਮਾੜੀ ਆ।
ਬੜੀ ਮਾੜੀ ਆ ਜੀ, ਬੜੀ। ਉਸ ਤੋਂ ਜ਼ਿਆਦਾ ਬੇੜਾ ਗਰਕ ਹੋ ਗਿਆ ਜੀ।
ਚਾਹ ਚੂਹ ਬਣਾ ਕੇ ਪੀ ਲਏ ਆ।
ਮਾੜਾ ਨਹੀਂ ਬੋਲਦਾ ਜੀ, ਚਾਚੀ ਜੀ, ਮਾਮੀ ਜੀ, ਮਾਮੀ ਜੀ, ਮਾਸੀ ਜੀ, ਮਾਸੀ ਜੀ। ਬੜੀ ਵਧੀਆ ਗੱਲ ਆ ਜੀ। ਆਹ ਵੇਖੋ ਹੁਣ ਇਹਦੇ ਵਿੱਚ ਖਸਖਸ ਪਾਈ ਹੋਈ, ਉਹਦੇ ਫੁੱਲ ਪਾਏ ਆ, ਪਾਏ ਆ ਜੀ।
ਨਿੱਕੀ।
ਐ ਕਰਾਂ ਬਾਈ ਔਰ ਉਹ ਕੱਟਣੇ ਆ ਜੀ। ਬਾਕੀ ਥੋੜੀ ਜਿਹੀ ਸੁਹਾਗਣ ਕੀਤੀ।